ਲਓ ਵੀ ਦੋਸਤੋ, ਅੱਜ ਬਣਾਉਣਾ ਹੈ ਆਪਾਂ ਨੇ ਪੰਜਾਬੀ ਸਟਾਈਲ 'ਚ ਖੋਆ। ਖੋਆ ਬਣਾਉਣ ਲਈ ਕੜਾਹੀ, ਗੈਸ ਤੇ ਖੁਰਚਣਾ ਚਾਹੀਦਾ, ਹੋਰ ਇਹ 'ਚ ਕੁਛ ਨਹੀਂ ਪਾਉਣਾ ਆਪਾਂ ਨੇ। ਸੱਤ ਵਜੇ ਦਾ ਟਾਈਮ ਹੈ ਸਵੇਰ ਦਾ ਅਤੇ ਆਪਾਂ ਨੇ ਕੜਾਹੀ 'ਤੇ ਧਰ ਲਈ ਹੈ ਗੈਸ 'ਤੇ ਅਤੇ ਗੈਸ ਕਰ ਲਿਆ ਸ਼ੁਰੂ ਫੁੱਲ ਫਲੇਮ 'ਤੇ, ਪਰ ਇਹ 'ਚ ਖੁਰਚਣਾ ਮਾਰਨਾ ਨਾ ਭੁੱਲਿਓ। ਖੁਰਚਣਾ ਇਹਦੇ 'ਚ ਰੈਗੂਲਰ ਮਾਰਨਾ ਪਊਗਾ, ਬਸ ਇਹੀ ਮਿਹਨਤ ਹੈ, ਹੋਰ ਇਹਦੇ 'ਚ ਕੋਈ ਆਪਾਂ ਨੇ ਚੀਜ਼ ਨਹੀਂ ਪਾਉਣੀ। ਸਿੰਪਲ ਤਰੀਕੇ ਨਾਲ ਇਹਨੂੰ ਉਬਾਲੀ ਦਵਾਉਣੀ ਹੈ। ਉਬਾਲੀ ਦੇਣ ਤੋਂ ਦੋ ਘੰਟੇ ਬਾਅਦ, ਘੰਟੇ ਬਾਅਦ ਇਹ ਇੱਦਾਂ ਦਾ ਬਣਨਾ ਸ਼ੁਰੂ ਹੋ ਜਾਏਗਾ। ਤੀਸਰੇ ਘੰਟੇ ਦੇ ਵਿੱਚ ਇਹਦੀ ਇੱਦੋਂ ਸਿਚੁਏਸ਼ਨ ਇੱਦਾਂ ਦੀ ਹੋ ਜਾਏਗੀ। ਇੱਦਾਂ ਦੀ ਸਿਚੁਏਸ਼ਨ 'ਤੇ ਆਪਾਂ ਨੇ ਖੁਰਚਣਾ ਬਿਲਕੁਲ ਨਹੀਂ ਮਾਰਨਾ ਹਟਣਾ, ਬਟ ਜਿਹੜੀ ਫਲੇਮ ਹੈ ਉਹਨੂੰ ਸਲੋਅ ਕਰ ਦੇਣੀ ਹੈ, ਗੈਸ ਥੋੜ੍ਹੀ ਜਿਹੀ ਘੱਟ ਰੱਖਣੀ ਹੈ, ਇਸ 'ਤੇ ਹੋਰ ਘੱਟ ਗੈਸ ਕਰ ਦੇਣੀ ਹੈ, ਪਰ ਖੁਰਚਣਾ ਮਾਰਨਾ ਨਹੀਂ ਭੁੱਲਣਾ। ਇੱਥੇ ਤੁਸੀਂ ਉਤਾਰ ਸਕਦੇ ਹੋ ਇਹਨੂੰ ਥੱਲੇ, ਉਤਾਰ ਕੇ ਇਹਨੂੰ ਭਾਂਡੇ 'ਚ ਕੱਢ ਲਓ। ਇਹਨੂੰ ਕਿਸੇ ਵੀ ਫੋਰਮ 'ਚ ਤੁਸੀਂ ਫਰਿੱਜ 'ਚ ਰੱਖ ਸਕਦੇ ਹੋ, ਜਦੋਂ ਬਣਾਉਣੀ ਹੈ ਪਿੰਨੀਆਂ ਬਣਾ ਲਓ, ਇਹ 'ਚ ਆਟਾ ਪਾ ਕੇ, ਜਾਂ ਇਹਦੀ ਸਿੱਧੀ ਬਰਫੀ ਵੀ ਖੰਡ ਪਾ ਕੇ ਬਣ ਸਕਦੀ ਆ।